ਚ ਘੁੰਮ ਰਹੇ ਹੋ, ਕਿਹੋ ਜਿਹਾ ਲੱਗ ਰਿਹਾ? ਕਿਉਂਕਿ ਕਿਸੇ ਨਾ ਕਿਤੇ ਆਪਣੇ ਵਾਰਡ ਦੀ ਇੱਜ਼ਤ ਮੰਤਰੀ ਦੇ ਹੱਥ ਹੁੰਦੀ ਹੈ ਸਾਰੀ।
ਢੋਲ ਬੰਦ ਕਰਵਾਈ ਭਾਜੀ, ਢੋਲ ਬੰਦ
ਅਸੀਂ ਜੇ ਅੱਜ ਇੱਜ਼ਤ ਮਿਲੀ, ਉਹ ਵੀ ਪਰਮਾਤਮਾ ਦੀ ਕਿਰਪਾ ਨਾਲ ਮਿਲੀ ਤੇ ਪਰਮਾਤਮਾ ਅੱਗੇ ਸਵੇਰੇ ਉੱਠ ਕੇ ਇਹੀ ਅਰਦਾਸ ਕੀਤੀ ਹੈ ਕਿ ਮਾਲਕਾ ਇੱਜ਼ਤ ਬਖਸ਼ੀ, ਤੇ ਮਾਲਕ ਨੇ ਬਖਸ਼ੀ ਹੋਈ ਹੈ। ਸੋ ਸਤਿਗੁਰੂ ਦੀ ਬਹੁਤ ਦਇਆ ਹੈ ਕਿ ਪੂਰੇ ਲੁਧਿਆਣੇ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਪਿਆਰ ਮਿਲ ਰਿਹਾ। ਜਿੱਥੇ ਜਿੱਥੇ ਵੀ ਸਾਡੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ, ਨਗਰ ਕੌਂਸਲਾਂ ਦੀਆਂ ਇਲੈਕਸ਼ਨਾਂ, ਸੋ ਪੂਰੇ ਲੋਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੋਂ ਖੁਸ਼ ਨੇ। ਸੋ ਅੱਜ ਮੈਂ ਆਪਣੇ ਹਲਕਾ ਸਾਹਨੇਵਾਲ ਦੇ ਵਿੱਚ ਵਾਰਡ ਨੰਬਰ ਪਹਿਲਾਂ 22 ਚ ਮੀਟਿੰਗ ਕਰਕੇ ਆਇਆ, ਹੁਣ 23 24 ਚ। ਸੋ ਤਰਨਪ੍ਰੀਤ ਸੋਹਣ ਸਾਹਿਬ ਵੀ ਆਏ ਹੋਏ ਸੀ ਤੇ ਸਾਡੇ ਵਾਰਡਾਂ ਦੇ ਭੈਣ ਭਰਾਵਾਂ ਨੇ ਬਹੁਤ ਪਿਆਰ ਦਿੱਤਾ ਤੇ ਜਿਹੜਾ ਐਡਾ ਵੱਡਾ ਇਕੱਠ ਕਰਕੇ ਦਿਖਾ ਦਿੱਤਾ ਕਿ ਸਾਡੇ ਪੰਜ ਦੇ ਪੰਜ ਸਾਹਨੇਵਾਲ ਦੇ ਜਿਹੜੇ ਵਾਰਡ ਕਾਰਪੋਰੇਸ਼ਨ ਲੁਧਿਆਣਾ 'ਚ ਪੈਂਦੇ ਆ, ਪੰਜ ਦੇ ਪੰਜ ਜਿੱਤਣ ਜਾ ਰਹੇ ਆ ਔਰ ਬਹੁਤ ਵੱਡੀ ਲੀਡ ਨਾਲ ਜਿੱਤਣ ਜਾ ਰਹੇ ਆ। ਮੈਂ ਸਭ ਤੋਂ ਪਹਿਲਾਂ ਤੇ ਭੈਣ ਭਰਾਵਾਂ ਦਾ ਧੰਨਵਾਦ ਕਰਦਾ, ਆਪਣੇ ਬਜ਼ੁਰਗਾਂ ਦਾ ਜਿਹੜੇ ਸਾਡੇ ਹਲਕੇ ਦੇ ਵਿੱਚ ਵਾਰਡਾਂ ਦੇ ਵਿੱਚ ਰਹਿੰਦੇ ਨੇ, ਤੇ ਨਾਲ ਉਹਨਾਂ ਨਾਲ ਵਾਅਦਾ ਕਰਦਾ ਕਿ ਤੁਸੀਂ ਪੁੱਤਰ ਨੂੰ ਸੇਵਾਦਾਰ ਬਣਾ ਕੇ ਸੇਵਾ ਸੌਂਪੀ ਹੋਈ ਆ ਪਰਮਾਤਮਾ ਦੀ ਕਿਰਪਾ ਨਾਲ, ਤੇ ਮੈਂ ਇਸੇ ਹੀ ਮਾਲਕ ਦੀ ਕਿਰਪਾ ਨਾਲ ਤੁਹਾਡੇ ਜਿਹੜੇ ਰਹਿੰਦੇ 2.25 ਸਾਲ ਹੈ, ਜਿਹੜੇ ਤੁਸੀਂ ਮੇਰੀਆਂ ਬਾਹਾਂ ਮਜ਼ਬੂਤ ਕਰਨ ਜਾ ਰਹੇ ਹੋ, ਸਾਡੇ ਸਾਰੇ ਹੀ ਕੌਂਸਲਰ ਜਿਤਾਉਣ ਜਾ ਰਹੇ ਹੋ, ਤੇ ਇਹ ਕੌਂਸਲਰ ਸਾਹਿਬਾਨਾਂ ਨੂੰ ਨਾਲ ਲੈ ਕੇ, ਮੇਰਾ ਭਰਾ ਸੁਰਜੀਤ ਰਾਏ ਨਾਲ ਹੈ, ਸਾਰੀ ਟੀਮ ਨਾਲ ਹੈ, ਅਸੀਂ ਤੁਹਾਡੇ ਸੇਵਾਦਾਰ ਬਣ ਕੇ ਦਿਨ ਰਾਤ ਇੱਕ ਕਰਕੇ ਜਿਹੜੇ ਵਿਕਾਸ ਦੇ ਕੰਮ ਰਹਿ ਗਏ ਉਹ ਅਸੀਂ ਤੇਜ਼ੀ ਲਿਆ ਕੇ ਪੂਰੇ ਕੰਮ ਜਿਹੜੇ ਆ ਬਹੁਤ ਸਪੀਡ ਨਾਲ ਕਰਾਵਾਂਗੇ। ਤੇ ਨਾਲ ਦੀ ਨਾਲ ਮੈਂ 33 ਫੁੱਟ ਰੋਡ ਵਾਸੀਆਂ ਨੂੰ ਬੇਨਤੀ ਕਰਦਾ ਕਿ ਜਿਹੜੀ ਤੁਸੀਂ ਇੱਕ ਕਾਫੀ ਲੰਬੇ ਸਮੇਂ ਤੋਂ ਤੁਹਾਡੀ ਡਿਮਾਂਡ ਹੈ ਕਿ ਇੱਥੇ ਪਾਰਕ ਹੋਵੇ, ਇੱਥੇ ਮੁਹੱਲਾ ਕਲੀਨਿਕ ਹੋਵੇ, ਚੋਣ ਜਾਬਤਾ ਖਤਮ ਹੁੰਦੇ ਸਾਰ ਹੀ ਇਹਦੀ ਬਹੁਤ ਅਗਲੇ ਸਾਲ ਆਉਂਦੇ ਸਾਰ ਹੀ ਅਸੀਂ ਇਹਦੀ ਸ਼ੁਰੂਆਤ ਕਰਾਂਗੇ। ਵਧੀਆ ਪਾਰਕ ਦੇਵਾਂਗੇ ਤੇ ਵਧੀਆ ਜਿਹੜੇ ਮੁਹੱਲਾ ਕਲੀਨਿਕ ਵੀ ਲੋਕਾਂ ਨੂੰ ਦੇਵਾਂਗੇ। ਇਹ ਕਾਫੀ ਲੰਬੇ ਸਮੇਂ ਤੋਂ ਰਾਏ ਸਾਹਿਬ ਤੇ ਇਹ ਡਿਮਾਂਡਾਂ ਜਿਹੜੀਆਂ ਲੋਕਾਂ ਦੀਆਂ ਪੂਰੀਆਂ ਹੋਣਗੀਆਂ।
ਮੈਨੂੰ ਪਤਾ ਲੱਗ ਗਿਆ, ਦੱਸਤਾ ਉਹਨੇ।
ਅੱਛਾ, ਰਵਨੀਤ ਬਿੱਟੂ ਨੇ ਇੱਕ ਤੰਜ ਕੱਸਿਆ ਵਾ ਹੈ ਤਮਾਮ ਪਾਰਟੀਆਂ ਦੇ, ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ। ਉਹਨਾਂ ਨੇ ਕਿਹਾ ਵਾ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਅੱਜ ਤਬੀਅਤ ਖਰਾਬ ਹੋਈ ਹੈ ਤੇ ਉਸ ਦਾ ਪਤਾ ਲੈਣ ਤਾਂ ਸਾਰੀਆਂ ਪਾਰਟੀਆਂ ਪਹੁੰਚ ਗਈਆਂ, ਉਦੋਂ ਕਿੱਥੇ ਸੀਗੀਆਂ ਜਦੋਂ ਬਰੂਹਾਂ ਦੇ ਉੱਤੇ, ਦਿੱਲੀ ਬਰੂਹਾਂ ਦੇ ਉੱਤੇ ਇੱਕ ਸਾਲ ਕਿਸਾਨ ਮੋਰਚਾ ਲੱਗਿਆ ਰਿਹਾ?
ਮੈਂ ਬਿੱਟੂ ਜੀ ਨੂੰ ਕਹਿਣਾ ਚਾਹੁੰਦਾ ਕਿ ਉਸ ਟਾਈਮ ਤੇ ਆਮ ਆਦਮੀ ਪਾਰਟੀ ਦੇ ਅਸੀਂ ਸਾਰੇ ਸੇਵਾਦਾਰ ਵੀ ਉੱਥੇ ਸੀ, ਪਰ ਭਰਾ ਤੂੰ ਸ਼ਾਇਦ ਭੁੱਲ ਗਿਆ, ਤੂੰ ਉਦੋਂ ਕਾਂਗਰਸ ਦਾ ਨੁਮਾਇੰਦਾ ਹੁੰਦੇ ਹੋਏ ਉੱਥੇ ਬੈਠਾ ਸੀ, ਅੱਜ ਤੂੰ ਬੀਜੇਪੀ ਦੇ ਵਿੱਚ ਆ। ਤੇ ਬੀਜੇਪੀ ਵਾਲਿਆਂ ਦੇ ਦੁੱਖ ਤੋਂ ਹੀ ਅਸੀਂ ਉੱਥੇ ਦੋ ਦੋ ਸਾਲ ਬੈਠੇ ਹਾਂ, ਡੇਢ ਡੇਢ ਸਾਲ ਲਾਇਆ, ਤੇ ਬੀਜੇਪੀ ਦੇ ਦੁੱਖ ਤੋਂ ਹੀ ਇੰਨੀਆਂ ਮੌਤਾਂ ਹੋਈਆਂ ਤੇ ਬੀਜੇਪੀ ਦੇ ਦੁੱਖ ਤੋਂ ਹੀ ਅੱਜ ਫਿਰ ਕਿਸਾਨ ਜਿਹੜੇ ਆ ਉਹ ਤੜਫਦੇ ਆ। ਤੇ ਕਿੰਨੀ ਦੇਰ ਤੋਂ ਉੱਥੇ ਤੁਸੀਂ ਹਰਿਆਣੇ ਤੱਕ ਨਹੀਂ ਵੜਨ ਦਿੰਦੇ, ਦਿੱਲੀ ਤੱਕ ਜਾਣ ਨਹੀਂ ਦਿੰਦੇ, ਤੇ ਅੱਜ ਤੈਨੂੰ ਬਿਆਨ ਦਿੰਦੇ ਹੋਏ ਥੋੜ੍ਹੀ ਜਿਹੀ ਸ਼ਰਮ ਆਉਣੀ ਚਾਹੀਦੀ ਹੈ। ਭਰਾ, ਤੂੰ ਹੁਣ ਪਾਰਟੀ ਬਦਲ ਚੁੱਕਾ, ਸ਼ਾਇਦ ਤੂੰ ਭੁੱਲ ਜਾਂਦਾ, ਤੇ ਮੈਨੂੰ ਜੇ ਤੂੰ ਕਰ ਸਕਦਾ ਤੇ ਮੋਦੀ ਸਾਹਿਬ ਨੂੰ ਸਮਝਾ ਕੇ ਪੰਜਾਬ ਵਾਸੀਆਂ ਦੇ, ਪੰਜਾਬ ਦੇ ਕਿਸਾਨਾਂ ਦੇ ਨਾਲ ਖੜ੍ਹ ਤੇ ਕਿਸਾਨਾਂ ਦੀ ਜਿਹੜੀ ਮੰਗ ਹੈ ਉਹ ਮੋਦੀ ਸਾਹਿਬ ਤੋਂ ਪੂਰੀ ਕਰਾ।
ਹਾਂਜੀ ਰਾਏ ਸਾਹਿਬ, ਤੁਸੀਂ ਅੱਜ ਜਿਹੜਾ ਆਮ ਆਦਮੀ ਪਾਰਟੀ ਦੀ ਜੁਆਇਨ ਕੀਤੀ,
ਉਹ ਚੁੱਕੇ ਪਹਿਲਾਂ ਕਰ।
ਕਰ ਲਾ, ਕਰ ਲਾ, ਕਰ ਲਾ।
ਹਾਂਜੀ ਭਾਜੀ, ਥੋੜਾ ਪਿੱਛੇ ਹੋਣਾ।
ਮਾਣਯੋਗ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦੀ ਹਾਜ਼ਰੀ ਦੇ ਵਿੱਚ ਮੈਂ ਆਮ ਪਾਰਟੀ ਨੂੰ ਜੁਆਇਨ ਕੀਤਾ ਔਰ ਮੈਨੂੰ ਬਹੁਤ ਮਾਣ ਮਹਿਸੂਸ ਹੋਇਆ ਕਿ ਸਾਡੇ ਜਿਹੜੇ ਸੇਵਾਦਾਰ ਬਣ ਕੇ ਇੱਥੇ ਸਾਡੇ ਮੰਤਰੀ ਸਾਹਿਬ ਸੇਵਾ ਕਰ ਰਹੇ ਹਨ। ਸੋ ਉਹਨਾਂ ਨੇ ਮੇਰੀ ਵੀ ਡਿਊਟੀ ਲਾਈ ਕਿ ਜਿਹੜੇ ਆਪਣੇ ਪੰਜੇ ਵਾਰਡਾਂ ਨਾਲ ਪੰਜ ਤਰ੍ਹਾਂ, ਤੇ ਮੈਂ ਦਿਨ ਪਰ ਰਾਤ ਇੱਕ ਕਰਕੇ ਮਿਹਨਤ ਕਰ ਰਿਹਾ ਔਰ ਮੈਨੂੰ ਪੂਰੀ ਉਮੀਦ ਆ ਅਸੀਂ ਪੰਜੇ ਵਾਰਡ ਵੱਡੀ ਲੀਡ ਨਾਲ ਜਿੱਤਣ ਜਾ ਰਹੇ ਹਾਂ। ਤੇ ਜਿਹੜੇ ਵਿਕਾਸ ਦੇ ਕੰਮ ਨੇ, ਹੁਣ ਤਾਂ ਸਾਨੂੰ ਕੋਈ ਉਹ ਫਿਕਰ ਹੀ ਨਹੀਂ, ਕਿਉਂਕਿ ਪਹਿਲਾਂ ਵੀ ਮੈਂ ਕਾਉਂਸਲਰ ਰਿਹਾ, ਉਦੋਂ ਕਾਂਗਰਸ ਦੀ ਸਰਕਾਰ ਸੀ, ਪਰ ਮੈਨੂੰ ਕੰਮ ਕਰਨੇ ਬੜੇ ਔਖੇ ਹੁੰਦੇ ਸੀ। ਪਰ ਹੁਣ ਤਾਂ ਸਾਡੇ ਹਲਕੇ ਦੇ ਵਿੱਚ ਸਾਡੇ ਐਮਐਲਏ ਸਾਹਿਬ ਖੁਦ ਮੰਤਰੀ ਹਨ, ਸਾਨੂੰ ਕਿਸੇ ਗ੍ਰਾਂਟ ਦੀ ਘਾਟ ਨਹੀਂ ਹੋਊਗੀ। ਸੋ ਮੈਂ ਸਾਰੇ ਅੱਜ ਜਿਹੜੇ ਵਾਰਡਾਂ ਦੇ ਵਿੱਚ ਗਿਆ, ਸਾਨੂੰ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਔਰ ਲੋਕ ਉਤਾਵਲੇ ਬੈਠੇ ਹਨ ਆਮ ਪਾਰਟੀ ਦੇ ਜਿਹੜੇ ਅਸੀਂ ਕੌਂਸਲਰ ਬਣਾਉਣਾ।
ਜਿੱਤ ਕੇ ਫਿਰ ਪਾਉਂਗੇ ਝੋਲੀ?
ਬਿਲਕੁਲ ਜੀ ਬਿਲਕੁਲ, ਮੈਂ ਇਹ ਜ਼ਿੰਮੇਵਾਰੀ ਲਈ ਆ। ਔਰ ਲੋਕਾਂ ਦਾ ਨਹੀਂ ਜੀ ਨਹੀਂ, ਮੈਂ ਕੋਈ ਸ਼ਰਤ ਨਹੀਂ ਰੱਖੀ, ਨਾ ਮੈਂ ਕੋਈ ਡਿਮਾਂਡ ਰੱਖੀ, ਕਿਉਂਕਿ ਮੈਂ ਹਮੇਸ਼ਾ ਹੀ ਜਿਹੜੀ ਸੱਚੀ ਸੁੱਚੀ ਪਾਰਟੀ ਹੈ ਉਹਦੇ ਨਾਲ ਖੜਦਾ।
ਕੋਈ ਸ਼ਰਤ ਰੱਖੀ ਆ ਪਾਰਟੀ ਸ਼ਾਮਲ ਹੋਣ ਦੀ?
ਔਰ ਅੱਜ ਪੰਜਾਬ ਦੇ ਵਿੱਚ ਜੇ ਬਿਜਲੀ ਫ੍ਰੀ ਹੋਈ ਤਾਂ ਆਮ ਪਾਰਟੀ ਨੇ ਦਿੱਤੀ, ਹੋਰ ਵਿਕਾਸ ਹੋਇਆ, ਮੁਹੱਲਾ ਕਲੀਨਿਕ ਹੋਏ, ਇਸ ਤਰ੍ਹਾਂ ਕਈ ਕੰਮ ਜਿਹੜੇ ਆਮ ਪਾਰਟੀ ਨੇ ਕੀਤੇ। ਅੱਜ ਲੋਕ ਆਪ ਮੁਹਾਰੇ ਆਮ ਪਾਰਟੀ ਨਾਲ ਜੁੜ ਰਹੇ ਹਨ। ਸੋ ਮੈਂ ਅੱਜ ਡੋਰ ਟੂ ਡੋਰ ਕਰ ਰਿਹਾ ਸੀ ਤਾਂ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਸੀ ਔਰ ਮੈਂ ਮੰਤਰੀ ਸਾਹਿਬ ਨੂੰ ਵਿਸ਼ਵਾਸ ਦਿਵਾਉਣਾ ਕਿ ਪੰਜੇ ਸੀਟਾਂ ਆਪਾਂ ਬੜੀ ਵੱਡੀ ਲੀਡ ਹੈ।
ਓਕੇ, ਧੰਨਵਾਦ।
ਹਾਂਜੀ ਮਿੱਠੂ ਜੀ, ਅੱਜ ਰਾਏ ਸਾਹਿਬ।